ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਇਹ ਦੋ ਹਜ਼ਾਰ ਪੱਚੀ ਚ ਜਿਹੜੇ ਹੜ੍ਹ ਆਏ ਆ ਜੀ, ਇਹਦੇ ਕਰਕੇ ਇਨਸਾਨਾਂ ਦਾ ਤੇ ਜਾਨਵਰਾਂ ਦਾ ਜਿਹੜਾ ਨੁਕਸਾਨ ਹੋਇਆ, ਕਈ ਹਜੇ ਵੀ ਪਾਣੀ ਦੇ ਵਿੱਚ ਹੜ੍ਹਾਂ ਕਰਕੇ ਘਿਰੇ ਹੋਏ ਆ। ਇਹਦੇ ਵਾਸਤੇ ਸਾਡੇ ਸਾਰੇ ਨਗਰ ਵੱਲੋਂ, ਪਿੰਡ ਭਾਗਸਰ ਵੱਲੋਂ ਤੇ ਸਾਡੀ ਨੌਜਵਾਨ ਟੀਮ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵੀ ਜਿੰਨੇ ਵੀ ਹੜ੍ਹਾਂ ਦੇ ਵਿੱਚ ਕੋਈ ਪਸ਼ੂ ਘਿਰੇ ਆ, ਮੱਝਾਂ, ਗਾਵਾਂ, ਘੋੜੇ, ਘੋੜੀਆਂ, ਹੋਰ ਵੀ ਜੇ ਕਿਸੇ ਦਾ ਕੋਈ ਮਾਲ ਆ, ਕੋਈ ਬੱਕਰੀਆਂ, ਕਿਸੇ ਵੀ ਤਰ੍ਹਾਂ ਦਾ, ਉਹ ਸਾਡੇ ਕੋਲ ਇੱਥੇ ਭੇਜ ਸਕਦਾ ਜੀ। ਪਿੰਡ ਸਾਡਾ ਭਾਗਸਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਉਹਨਾਂ ਦੇ ਸਾਂਭ ਸੰਭਾਲ ਦਾ ਸਾਡੇ ਵੱਲੋਂ ਖਾਸ ਪ੍ਰਬੰਧ ਕੀਤਾ ਜਾਊਗਾ। ਜਦੋਂ ਕਿ ਮਾੜਾ ਮੋਟਾ ਪਾਣੀ ਦੀ ਮਾਰ ਘਟੂਗੀ ਤਾਂ ਉਹ ਸਾਡੇ ਤੋਂ ਆਪਦਾ ਲਿਖਤੀ ਕਰਕੇ ਤੇ ਜਾਨਵਰ ਛੱਡ ਕੇ ਤੇ ਲਿਜਾ ਸਕਦਾ। ਉਹਦੀ ਜ਼ਿੰਮੇਵਾਰੀ ਸਾਡੇ ਨਗਰ ਵੱਲੋਂ ਲਈ ਜਾਊਗੀ। ਪਿੰਡ ਭਾਗਸਰ, ਸ਼੍ਰੀ ਮੁਕਤਸਰ ਸਾਹਿਬ। ਮੇਰਾ ਫੋਨ ਨੰਬਰ ਆ ਜੀ ਪਚਾਨਵੇਂ ਨੌਂ ਦੋ ਅੱਠ ਇਕਤਾਲੀ ਜ਼ੀਰੋ ਅਠਾਨਵੇਂ, ਨੌਂ ਪੰਜ ਨੌਂ ਦੋ ਅੱਠ ਚਾਰ ਇੱਕ ਜ਼ੀਰੋ ਨੌਂ ਅੱਠ। ਸਾਰੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਕੋਈ ਵੀ ਇਸ ਪਰੇਸ਼ਾਨੀ ਦੇ ਵਿੱਚੋਂ।